ਅੱਜ ਲੋਕਤੰਤਰ ਦਾ ਵੱਡਾ ਦਿਨ ਆ ਜਿਹੜਾ, ਅੱਜ ਦੇਖਦੇ ਹੋ ਕਿਸ ਤਰ੍ਹਾਂ ਕਿ ਲੋਕ ਆ ਜਿਹੜੇ ਵੋਟ ਕਾਸਟ ਕਰਨ ਦੇ ਲਈ ਆ ਰਹੇ ਆ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਨਵੀਂ ਸਰਕਾਰ ਚੁਣਨ ਨੂੰ ਲੈ ਕੇ?
ਕੋਈ ਗੱਲ ਇਹ ਆ ਵੀ ਲੋਕ ਗਰਮੀ ਨੂੰ ਦੇਖਦੇ ਹੋ ਨਾ, ਫਟਾਫਟ ਚਾਹੁੰਦੇ ਵੀ ਸਵੇਰੇ ਸਵੇਰੇ ਸਾਡੀ ਪਹਿਲਾਂ ਵੋਟ ਪੈ ਜਾਵੇ। ਅੰਦਰ ਬੂਥਾਂ ਦੇ ਅੰਦਰ ਜਾ ਕੇ ਦੇਖੋ, ਅੰਦਰ ਪੂਰਾ ਰਸ਼ ਹੋਇਆ ਹੋਇਆ। ਪਰਚੀਆਂ ਤਕਰੀਬਨ ਜ਼ਿਆਦਾਤਰ ਬੰਦਿਆਂ ਨੂੰ ਮਿਲੀਆਂ ਹੋਈਆਂ ਨੇ। ਜੇ ਕਿਸੇ ਦੀ ਰਹਿੰਦੀ ਹੈ ਤਾਂ ਉਹ ਸਾਡੇ ਬੂਥਾਂ ਤੇ ਆ ਕੇ ਪਰਚੀ ਲੈ ਰਿਹਾ, ਨਹੀਂ ਬੀਐਲਓ ਬੀਐਲਓ ਆਪਣੀ ਜਿਹੜੀ ਹੈ ਪਰਚੀਆਂ ਦੇ ਰਹੇ ਨੇ।
ਕਿਸ ਤਰ੍ਹਾਂ ਦਾ ਰੁਝਾਨ ਆ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦੀ ਸਰਕਾਰ ਚੁਣਨ ਨੂੰ ਪਹਿਲ ਦੇ ਰਹੇ ਆ ਲੋਕ?
ਦੇਖੋ, ਸਾਨੂੰ ਤਾਂ ਆਸ ਹੈਗੀ ਆ ਜਿਹੜੀ ਹੈ ਵੀ ਲੋਕ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਤੀਸਰੀ ਵਾਰ ਸਰਕਾਰ ਬਣਾਉਣ ਨੂੰ ਦੇਸ਼ ਵਿੱਚ ਉਤਾਵਲੇ ਬੈਠੇ ਨੇ।
sahnewal ਵਿੱਚ ਕਿਸ ਤਰ੍ਹਾਂ ਦੇ ਰੁਝਾਨ ਨੇ?
sahnewal ਹਲਕਾ ਜਿਹੜਾ ਹੈ, ਅ, ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਨੂੰ ਉਮੀਦ ਆ ਸੀ ਪਹਿਲੇ ਨੰਬਰ ਦੇ ਉੱਤੇ ਅਸੀਂ ਆਵਾਂਗੇ।
ਕਿਸ ਤਰ੍ਹਾਂ ਦਾ ਉਤਸ਼ਾਹ ਅੱਜ ਦੇ ਦਿਨ ਜਿਹੜਾ ਵੱਡਾ ਤਿਉਹਾਰ ਆ, ਵੋਟਾਂ ਦਾ ਦਿਨ?
ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਕ ਜੂਨ ਵੋਟਾਂ ਦਾ ਦਿਨ ਹੈ। ਸਾਰੇ ਆਪਣੇ ਘਰਾਂ ਤੋਂ ਸਵੇਰੇ ਸੱਤ ਸਾਝਰੇ ਸੱਤ ਵਜੇ ਉੱਠ ਕੇ ਬੜੀ ਬੜੀਆਂ ਲ- ਕਤਾਰਾਂ ਦੇ ਵਿੱਚ ਹੁੰਮ ਹੁਮਾ ਕੇ ਮੋਦੀ ਸਾਹਿਬ ਦਾ ਜੋਸ਼ ਦਿਖਾਉਂਦੇ ਹੋਏ ਵੋਟ ਪਾਉਣ ਆ ਰਹੇ ਨੇ ਤੇ ਬਹੁਤ ਗਿਣਤੀ ਦੇ ਵਿੱਚ ਅੱਜ ਹੁਣ ਇਸ ਟਾਈਮ ਤੱਕ ਵੋਟਾਂ ਪੈ ਚੁੱਕੀਆਂ ਨੇ।
ਕੀ ਲੱਗਦਾ ਕਿ ਗਰਮੀ ਦਾ ਕੋਈ ਅਸਰ ਨਹੀਂ?
ਦੇਖੋ, ਗਰਮੀ ਦਾ ਜੋ ਅਸਰ ਹੈਗਾ ਹੈਗਾ ਹੀ ਹੈ, ਲੇਕਿਨ ਵੋਟਾਂ ਦੇ ਵਿੱਚ ਵੋਟਰਾਂ ਦੇ ਵਿੱਚ ਉਤਸ਼ਾਹ ਵੀ ਬਹੁਤ ਹੈਗਾ, ਕਿਉਂਕਿ ਮੋਦੀ ਸਾਹਿਬ ਦੀਆਂ ਅ, ਪ੍ਰਾਪਤੀਆਂ ਨੂੰ ਦੇਖਦੇ ਹੋਏ ਉਹਨਾਂ ਦਾ ਬਹੁਤ ਪ੍ਰੇਮ ਹੈ ਮੋਦੀ ਜੀ ਨੂੰ। ਇਸ ਕਰਕੇ ਗਰਮੀ ਨੂੰ ਬੇਅਸਰ ਦੇਖਦੇ
ਕਿੰਨ
ਅੱਠ ਅੱਠ ਨੌਂ
ਹੋਏ ਉਹ ਆਪਣੀ ਵੋਟ ਪਾਉਣ ਆ ਰਹੇ ਨੇ।
sahnewal ਵਿੱਚ ਕਿਹੜੇ ਕਿਹੜੇ ਮੁੱਦੇ ਨੇ ਵੋਟਰਾਂ ਦੇ ਕਿਹੜੇ?
ਦੇਖੋ, ਜਿਹੜੇ ਮੁੱਦੇ ਨੇ, ਮੁੱਦੇ ਤੇ ਮੈਂ ਪਹਿਲਾਂ ਵੀ ਗੱਲ ਕਹਿਣਾ ਹੁੰਦਾ, ਇਹ ਜਿਹੜੀ ਨੈਸ਼ਨਲ ਵੋਟ ਹੈ ਜਿਹਦੇ ਤੇ ਹੀ ਪ੍ਰਧਾਨ ਮੰਤਰੀ ਚੁਣਨਾ, ਨੈਸ਼ਨਲ ਤੇ ਇੰਟਰਨੈਸ਼ਨਲ ਮੁੱਦੇ ਹੀ ਇਹਦੇ ਚ ਕਾਊਂਟ ਕਰਨਗੇ, ਹੋਰ ਕੋਈ ਲੋਕਲ ਮੁੱਦੇ ਇਹਦੇ ਚ ਨਹੀਂ ਆਉਣਗੇ।
ਛੇ ਅੱਠ ਅੱਠ ਛੇ ਅੱਠ ਅੱਠ ਸੱਤ ਅੱਠ
ਠੀਕ।
ਇੱਕ ਦੋ ਜ਼ੀਰੋ।
ਵੋਟ ਪਾ ਲਈ ਤੁਸੀਂ, ਪਾਉਣੇ ਚਾਹੀਦੇ ਆ ਚੁਣ ਕੇ।
ਜਿਹੜੇ ਬਸ ਕੰਮ ਠੀਕ ਕਰਨ, ਵਧੀਆ ਕੰਮ ਕਰਨ, ਤਾਂ ਉਹੀ ਕਹਿੰਦੇ ਹਾਂ। sahnewal ਦੇ ਲੋਕਾਂ ਦੇ ਵਿੱਚ ਮੈਂ ਦੇਖ ਰਿਹਾ ਬਹੁਤ ਉਤਸ਼ਾਹ ਆ ਔਰ ਅਪੀਲ ਕਰਦਾ sahnewal ਵਾਸੀਆਂ ਨੂੰ, ਜਿਨ੍ਹਾਂ ਨੇ ਹਾਲੇ ਤੱਕ ਵੋਟ ਪਾਉਣ ਨਹੀਂ ਆਏ, ਉਹ ਆਪਣੀ ਆਪਣੀ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਨ, ਆਪਣੀ ਮਰਜ਼ੀ ਨਾਲ ਨਿਊਟਰਲ ਹੋ ਕੇ ਜਿਹਨੂੰ ਮਰਜ਼ੀ ਵੋਟ ਪਾਉਣ, ਤਾਂ ਕਿ ਆਪਣੀ ਚੰਗੀ ਸਰਕਾਰ ਬਣ ਸਕੇ।
ਵਾਹ ਜੀ, ਬਹੁਤ ਵਧੀਆ ਜੀ।